ਬਾਰਨ ਪਿੰਡ ਦਾ ਰਹਿਣ ਵਾਲਾ ਹੈ ਇੱਕ ਕਿਰਤੀ ਸਿੱਖ, ਜਿਸ ਦਾ ਨਾਮ ਭਾਈ ਜੈ ਸਿੰਘ ਹੈ। ਭਾਈ ਜੈ ਸਿੰਘ ਆਪਣੀ ਕਿਰਤ ਬਿਰਤ ਕਰਦਾ ਤੇ ਇਹਨਾਂ ਦੇ ਪਿਤਾ ਜੀ ਨੇ ਅਨੰਦਪੁਰ ਸਾਹਿਬ ਤੋਂ ਅੰਮ੍ਰਿਤ ਦੀ ਦਾਤ ਗੁਰੂ ਕਲਗੀਧਰ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚੋਂ ਲਈ। ਇਹਨਾਂ ਦਾ, ਭਾਈ ਜੈ ਸਿੰਘ ਦਾ ਵੀ ਆਉਣਾ ਜਾਣਾ ਸ੍ਰੀ ਅਨੰਦਪੁਰ ਸਾਹਿਬ ਰਹਿੰਦਾ ਸੀ। ਭਾਈ ਸਾਹਿਬ ਭਾਈ ਜੈ ਸਿੰਘ ਦੀ ਸ਼ਹੀਦੀ ਹੁੰਦੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਕੁਝ ਸਾਲ ਮਗਰੋਂ 1753 ਦੇ ਵਿੱਚ। ਭਾਈ ਜੈ ਸਿੰਘ ਨੂੰ ਜਦੋਂ ਸ਼ਹੀਦ ਕੀਤਾ ਗਿਆ, ਅਬਦਾਲੀ ਦਾ ਫੌਜਦਾਰ ਹੈ ਅਬਦੁਲ ਸਯੂਦ ਖਾਨ ਤੇ ਪਟਿਆਲੇ ਦਾ ਕੋਤਵਾਲ ਹੈ ਨਿਜ਼ਾਮੂਦੀਨ। ਜਦੋਂ ਅਬਦੁਲ ਸਯੂਦ ਖਾਨ ਪਟਿਆਲੇ ਦੀ ਰਿਆਸਤ ਦੇ ਵਿੱਚ ਆਉਂਦਾ ਹੈ ਤੇ ਬਾਰਨ ਪਿੰਡ ਦੇ ਵਿੱਚ ਆਪਣੀ ਸਭਾ ਲਗਾ ਕੇ ਬੈਠਦਾ ਹੈ। ਤੇ ਬਾਰਨ ਪਿੰਡ ਦੇ ਵਿੱਚ ਬਹੁਤੀ ਜਿਹੜੀ ਜਨਸੰਖਿਆ ਸੀ, ਉਹ ਜਨਸੰਖਿਆ ਸੀ ਤਕਰੀਬਨ ਮੁਸਲਮਾਨਾਂ ਦੀ ਜ਼ਿਆਦਾ ਜਨਸੰਖਿਆ ਸੀ। ਤਾਂ ਇੱਥੇ ਸਭਾ ਲਗਾ ਕੇ ਬੈਠਦਾ ਹੈ, ਕਹਿੰਦਾ, ਤੁਹਾਡੇ ਪਿੰਡ ਦੇ ਵਿੱਚ ਕੋਈ ਹੋਰ ਘਰ ਸਿੱਖਾਂ ਦੇ ਵੀ ਰਹਿੰਦੇ ਨੇ ਕਿ ਨਹੀਂ? ਦੱਸਣ ਵਾਲਿਆਂ ਨੇ ਦੱਸਿਆ ਕਿ ਦੋ ਚਾਰ ਸਿੱਖਾਂ ਦੇ ਘਰ ਨੇ ਤੇ ਇੱਕ ਸਿੱਖ ਦਾ ਘਰ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਆ ਜਿਸਨੇ, ਕਿਉਂਕਿ ਭਾਈ ਜੈ ਸਿੰਘ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕੀਤੇ ਸੀ। ਸੱਦਿਆ ਗਿਆ ਜੈ ਸਿੰਘ ਨੂੰ। ਜੈ ਸਿੰਘ ਨੂੰ ਕਿਹਾ ਕਿ ਤੂੰ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ, ਸਾਡੀ ਉੱਥੋਂ ਫੌਜ ਲੰਘੀ ਹੈ ਤੇ ਤੂੰ ਸਲਾਮ ਕਿਉਂ ਨਹੀਂ ਕੀਤੀ? ਭਾਈ ਜੈ ਸਿੰਘ ਜਿਹੜੇ ਹਨ, ਉਹ ਅਣਖੀ ਸਿੱਖ ਸਨ। ਉਹ ਕਹਿੰਦੇ, ਮੈਂ ਆਪਣੀ ਕਿਰਤ ਬਿਰਤ ਦੇ ਵਿੱਚ ਮੇਰਾ ਧਿਆਨ ਸੀ ਉਧਰ, ਧਿਆਨ ਹੋਣ ਕਰਕੇ ਮੈਨੂੰ ਤੁਹਾਡੀ ਫੌਜ ਲੰਘਦੇ ਦਾ ਪਤਾ ਨਹੀਂ ਲੱਗਦਾ। ਤੇ ਦੂਸਰੀ ਗੱਲ ਆ, ਜਿਹੜਾ ਸਿੱਖ ਦਾ ਸਿਰ ਥਾਂ ਥਾਂ ਤੇ ਝੁਕਦਾ ਫਿਰਦਾ ਹੈ ਨਾ, ਕਿਤੇ ਔਸ ਕਬਰ ਤੇ, ਔਸ ਕਬਰ ਤੇ, ਤੇ ਭਾਈ ਜੈ ਸਿੰਘ ਕਹਿੰਦਾ ਹੈ ਕਿ ਮੇਰਾ ਸਿਰ ਗੁਰੂ ਕਲਗੀਧਰ ਦੇ ਦਰਬਾਰ ਤੋਂ ਬਿਨਾਂ ਹੋਰ ਕਿਤੇ ਨਹੀਂ ਝੁਕਦਾ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਤੇ ਹੋਰ ਮੇਰਾ ਸਿਰ ਨਹੀਂ ਝੁਕਦਾ। ਹੁਣ ਨਿਜ਼ਾਮੂਦੀਨ ਤੇ ਅਬਦੁਲ ਸਯੂਦ ਖਾਨ ਬੜੇ ਹੈਰਾਨ ਵੀ ਹੋਏ ਤੇ ਇਸ ਸਵਾਲ ਦਾ ਜਵਾਬ ਸੁਣ ਕੇ, ਇਸ ਜਵਾਬ ਸੁਣ ਕੇ ਭਾਈ ਜੈ ਸਿੰਘ ਦਾ ਤੇ ਅੱਗ ਬਬੂਲਾ ਵੀ ਹੋ ਗਏ, ਸੜ ਕੇ ਕੋਲੇ ਹੋ ਗਏ, ਐ ਮੱਚ ਗਏ, ਮੱਥੇ ਤੇ ਤਿਉੜੀਆਂ। ਕਹਿੰਦੇ ਫਿਰ ਤੈਨੂੰ ਅਸੀਂ ਲੈ ਕੇ ਜਾਵਾਂਗੇ ਪਟਿਆਲੇ, ਆਹ ਥੋੜ੍ਹਾ ਜਿਹਾ ਸਮਾਨ ਹੈ, ਇਹਨੂੰ ਸਿਰ ਤੇ ਚੁੱਕ, ਫਿਰ ਤੇਰੀ ਸਿੱਖੀ ਅਸੀਂ ਪਰਖਾਂਗੇ ਵੀ ਤੇਰਾ ਗੁਰੂ ਕਿਹੋ ਜਿਹਾ ਤੇ ਤੂੰ ਕਿਹੋ ਜਿਹਾ, ਗੁਰੂ ਦਾ ਸਿੱਖ ਕਿਹੋ ਜਿਹਾ ਹੋਵੇਗਾ। ਭਾਈ ਜੈ ਸਿੰਘ ਨੇ ਇੱਥੇ ਸਾਧ ਸੰਗਤ ਜੀ ਕਿਹਾ ਕਿ ਪਹਿਲਾਂ ਮੈਂ ਪੁੱਛਣਾ ਚਾਹਾਂਗਾ ਸਰਕਾਰ ਤੋਂ ਵੀ ਇਸ ਪੰਡ ਦੇ ਵਿੱਚ, ਇਸ ਪੱਲੀ ਦੇ ਵਿੱਚ ਜਾਂ ਕੱਪੜੇ ਦੇ ਵਿੱਚ ਕੀ ਵਲੇਟਿਆ ਹੋਇਆ ਹੈ? ਉਹ ਕਹਿੰਦਾ ਸਾਡੇ ਵਾਸਤੇ ਇਹਦੇ ਵਿੱਚ ਤੰਬਾਕੂ ਵਲੇਟਿਆ ਹੋਇਆ ਤੇ ਇੱਕ ਹੁੱਕਾ ਵਲੇਟਿਆ ਹੋਇਆ ਹੈ, ਹੋਰ ਕੁਝ ਨਹੀਂ। ਪਹਿਲਾਂ ਤਾਂ ਭਾਈ ਜੈ ਸਿੰਘ ਨੂੰ ਉਹਨਾਂ ਨੇ ਜਵਾਬ ਦਿੱਤਾ ਕਿ ਤੇਰਾ ਇਹ ਹੱਕ ਨਹੀਂ ਬਣਦਾ, ਤੇਰਾ ਹੱਕ ਇਹ ਬਣਦਾ ਵੀ ਤੂੰ ਚੁੱਪ ਕਰਕੇ ਇਹਨੂੰ ਸਿਰ ਤੇ ਚੁੱਕ ਤੇ ਸਾਡੇ ਨਾਲ ਪਟਿਆਲੇ ਚੱਲ। ਤਾਂ ਭਾਈ ਜੈ ਸਿੰਘ ਕਹਿੰਦਾ ਕਿ ਨਾ, ਮੇਰਾ ਪੁੱਛਣ ਦਾ ਇਹ ਹੱਕ ਹੈ, ਕਿਉਂਕਿ ਮੈਂ ਗੁਰੂ ਦਾ ਸਿੱਖ ਹਾਂ, ਜੇ ਕੋਈ ਇਤਰਾਜ਼ ਯੋਗ ਚੀਜ਼ ਹੈ ਤੇ ਮੈਂ ਸਿਰ ਤੇ ਨਹੀਂ ਚੁੱਕਾਂਗਾ। ਤੇ ਭਾਈ ਜੈ ਸਿੰਘ ਨੂੰ ਦੱਸਿਆ ਗਿਆ ਕਿ ਇਹਦੇ ਵਿੱਚ ਤੰਬਾਕੂ ਹੈ ਤੇ ਇਹਦੇ ਵਿੱਚ ਹੁੱਕਾ ਹੈ, ਸਿਰ ਤੇ ਚੁੱਕ ਤੇ ਸਾਡੇ ਨਾਲ ਚੱਲ। ਭਾਈ ਜੈ ਸਿੰਘ ਨੇ ਕੋਰਾ ਜਵਾਬ ਦੇ ਦਿੱਤਾ, ਕਹਿੰਦਾ ਮੇਰਾ ਕੋਰਾ ਜਵਾਬ ਹੈ, ਨਹੀਂ ਚੱਕ ਸਕਦਾ। ਕਹਿੰਦੇ ਕਿਉਂ? ਭਾਈ ਜੈ ਸਿੰਘ ਕਹਿੰਦਾ ਜਿਸ ਸਿਰ ਦੇ ਵਿੱਚ ਅੰਮ੍ਰਿਤ ਦੇ ਪੰਜ ਚੂਲੇ ਪਏ ਹੋਣ, ਉਹ ਸਿਰ ਕੱਟਿਆ ਜਾ ਸਕਦਾ ਹੈ, ਉਸ ਸਿਰ ਦੀ ਖੋਪੜੀ ਲਾਹੀ ਜਾ ਸਕਦੀ ਹੈ, ਪਰ ਇਸ ਸਿਰ ਦੇ ਉੱਪਰ, ਉਸ ਸਿਰ ਦੇ ਉੱਪਰ, ਜਿਸ ਸਿਰ ਦੇ ਉੱਪਰ ਦੇ ਵਿੱਚ ਪੰਜ ਚੂਲੇ ਪਏ ਹੋਣ, ਉਸ ਸਿਰ ਦੇ ਉੱਪਰ ਤੰਬਾਕੂ ਦੀ ਪੰਡ ਨਹੀਂ ਚੁੱਕੀ ਜਾ ਸਕਦੀ, ਕਿਉਂਕਿ ਜਗਤ ਝੂਠ ਹੈ। ਇਹ ਜਗਤ ਝੂਠ ਹੈ, ਸਾਡੀ ਗੁਰਮਤਿ ਨੇ ਇਹ ਮੰਨਿਆ। ਤਾਂ ਭਾਈ ਜੈ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸਿਪਾਹੀਆਂ ਵੱਲੋਂ। ਕਿਉਂ? ਸਰਕਾਰ ਦਾ ਹੁਕਮ ਮੋੜ ਦਿੱਤਾ। ਸਿਪਾਹੀਆਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਪਟਿਆਲੇ ਲਿਜਾ ਕਰਕੇ ਸਾਧ ਸੰਗਤ ਜੀਓ, ਭਾਈ ਜੈ ਸਿੰਘ ਦੇ ਵਾਸਤੇ ਕਾਜੀ ਵੱਲੋਂ ਫਤਵਾ ਇਹ ਹੋਇਆ ਕਿ ਇਸ ਦੀ ਪੁੱਠਾ ਟੰਗ ਕੇ, ਕਿਸੇ ਦਰਖਤ ਦੇ ਨਾਲ ਪੁੱਠਾ ਟੰਗ ਕੇ ਇਸ ਦੀ ਪੁੱਠੀ ਖੱਲ ਉਤਾਰ ਦਿੱਤੀ ਜਾਵੇ, ਇਸ ਦੀ ਖੱਲ ਲਾਹ ਦਿਓ। ਸਾਧ ਸੰਗਤ ਜੀਓ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਾਂ, ਭੈਣਾਂ ਵੀ ਬੈਠੀਆਂ ਨੇ, ਵੀਰ ਵੀ ਬੈਠੇ ਨੇ, ਹੱਥ ਬੰਨ੍ਹ ਕੇ ਬੇਨਤੀ ਕਰਾਂ ਕਿ ਸਾਡੇ ਸਿੱਖ ਨੇ, ਸਾਡੇ ਵਡੇਰਿਆਂ ਨੇ ਪੁੱਠੀਆਂ ਖੱਲਾਂ ਤਾਂ ਲਹਾਉਣੀਆਂ ਪ੍ਰਵਾਨ ਕਰਵਾ ਲਈਆਂ, ਪਰ ਸਿਰ ਦੇ ਉੱਪਰ ਤੰਬਾਕੂ ਚੱਕਣਾ ਪ੍ਰਵਾਨ ਨਹੀਂ ਕੀਤਾ। ਹੱਥ ਬੰਨ੍ਹ ਕੇ ਬੇਨਤੀ ਹੈ ਤੇ ਸਰਵਣ ਕਰਿਓ। ਭਾਈ ਜੈ ਸਿੰਘ ਨੂੰ ਫੇਰ ਪੁੱਛਿਆ ਗਿਆ ਕਾਜ਼ੀ ਵੱਲੋਂ, ਨਿਜ਼ਾਮੂਦੀਨ ਵੱਲੋਂ ਤੇ ਫੌਜਦਾਰ ਵੱਲੋਂ ਪੁੱਛਿਆ ਗਿਆ ਕਿ ਜੈ ਸਿੰਘਾ, ਪੁੱਠੀ ਖੱਲ ਲਹਾਉਣੀ ਕੋਈ ਸੌਖੀ ਗੱਲ ਨਹੀਂ। ਤੇ ਭਾਈ ਜੈ ਸਿੰਘ ਦਾ ਬੜਾ ਸੋਹਣਾ ਜਵਾਬ ਸੀ, ਕਹਿੰਦੇ ਤੇਰੇ ਵਡੇਰਿਆਂ ਨੇ, ਅਬਦਾਲੀ ਵਰਗਿਆਂ ਨੇ ਬੜਾ ਜ਼ੋਰ ਲਾ ਲਿਆ ਸਿੱਖ ਨੂੰ ਸਿੱਖੀ ਤੋਂ ਡਲਾਉਣ ਵਾਸਤੇ, ਕੋਈ ਡਲਾ ਸਕਿਆ? ਬੰਦ ਬੰਦ ਸਾਡੇ ਵਡੇਰਿਆਂ ਦੇ ਕੱਟੇ ਗਏ, ਖੋਪੜ ਸਾਡੇ ਵਡੇਰਿਆਂ ਦੇ ਲਾਹ ਦਿੱਤੇ ਗਏ ਤੇ ਨਾਲ ਤੱਤੀ ਤਵੀ ਤੇ ਸਾਡੇ ਪਿਤਾਮਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬਿਠਾ ਦਿੱਤਾ ਗਿਆ। ਸਾਧ ਸੰਗਤ ਜੀਓ, ਸਾਡੇ ਗੁਰੂ ਸਾਹਿਬਾਨ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ। ਉਹਨਾਂ ਨੂੰ ਸਿੱਖੀ ਤੋਂ ਨਹੀਂ ਡਲਾ ਸਕੇ, ਉਹਨਾਂ ਦੇ ਨਾਲ ਦਿਆਂ ਨੂੰ ਤਿੰਨਾਂ ਨੂੰ ਸ਼ਹੀਦ ਕੀਤਾ ਗਿਆ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਨੂੰ। ਤੇ ਫਿਰ ਮੈਂ ਵੀ ਉਹਨਾਂ ਦਾ ਸਿੱਖ ਹਾਂ, ਮੈਨੂੰ ਕਿਵੇਂ ਡਲਾ ਲਓਗੇ? ਸੋ ਕਿਰਪਾ ਕਰਕੇ ਇਹ ਬੇਨਤੀ ਪ੍ਰਵਾਨ ਕਰਿਓ ਕਿ ਸਿੱਖੀ ਤੋਂ ਦੂਰ ਜਾਣ ਵਾਲੇ ਗੁਰੂ ਤੋਂ ਦੂਰ ਜਾ ਵੜਦੇ ਨੇ। ਸੋ ਧਿਆਨ ਦੇ ਵਿੱਚ ਇਹ ਜ਼ਰੂਰ ਲੈ ਕੇ ਆਇਓ, ਭਾਈ ਜੈ ਸਿੰਘ ਦੀ ਸ਼ਹੀਦੀ ਨੂੰ, ਭਾਈ ਮਨੀ ਸਿੰਘ ਦੀ ਸ਼ਹੀਦੀ ਨੂੰ, ਭਾਈ ਤਾਰੂ ਸਿੰਘ ਦੀ ਸ਼ਹੀਦੀ ਨੂੰ ਧਿਆਨ ਦੇ ਵਿੱਚ ਜ਼ਰੂਰ ਲੈ ਕੇ ਆਇਓ ਕਿ ਉਹਨਾਂ ਨੇ ਕਿਸੇ ਹੋਰ ਅੱਗੇ ਸੀਸ ਨਹੀਂ ਝੁਕਾਇਆ ਗੁਰੂ ਤੋਂ ਬਿਨਾਂ, ਤੇ ਸਾਡੇ ਸੀਸ ਕਿੱਥੇ ਕਿੱਥੇ ਝੁਕਦੇ ਨੇ।